ਅਸੀਂ ਨਾ ਪ੍ਰਾਊਡ ਫੀਲ ਕਰਨ ਤੋਂ ਹਟ ਗਏ। ਅਸੀਂ ਨਾ ਕਿਸੇ ਡਾਕਟਰ 'ਤੇ ਪ੍ਰਾਊਡ ਕੀਤਾ, ਨਾ ਕਿਸੇ ਵਿਗਿਆਨੀ 'ਤੇ ਕੀਤਾ, ਨਾ ਕਿਸੇ ਰਾਈਟਰ 'ਤੇ ਕੀਤਾ, ਨਾ ਕਿਸੇ ਕਲਾਕਾਰ 'ਤੇ, ਨਾ ਅਫਸਰ 'ਤੇ, ਨਾ ਕਿਸੇ ਲੀਡਰ 'ਤੇ। ਸਾਡੇ ਪਿੰਡਾਂ, ਸ਼ਹਿਰਾਂ, ਮੁਹੱਲਿਆਂ 'ਚੋਂ ਸੱਥਾਂ ਖਤਮ ਹੋ ਗਈਆਂ ਜਿੱਥੇ ਬਹਿ ਕੇ ਬੰਦੇ ਗੱਲ ਕਰਦੇ ਸੀ। ਅੱਗੇ ਕਹਿੰਦੇ ਸੀ, ਇੱਕ ਅਖਾਣ ਹੁੰਦੀ ਸੀ ਬਜ਼ੁਰਗਾਂ ਦੀ, ਕਹਿੰਦੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੋਵੇ ਨਾ ਤਾਂ ਕੋਠੇ ਚੜ੍ਹ ਕੇ ਰੌਲਾ ਪਾਓ, ਕੋਈ ਤਾਂ ਇਲਾਜ ਦੱਸੂਗਾ। ਮੈਂ ਕਹਿੰਦਾ ਅੱਜ ਮੁੰਡਾ ਕੁੜੀ ਜਦੋਂ ਵਿਆਹ ਕਰਾਉਣ ਲਈ ਕਹਿੰਦੇ ਕਿ ਮੈਨੂੰ ਪਿਆਰ ਹੋ ਗਿਆ ਫਲਾਣੇ ਨਾਲ, ਉਹ ਮਸਲਾ ਵੀ ਕੀ ਹੁੰਦਾ? ਉਹ ਦੋ ਚੀਜ਼ਾਂ ਹੁੰਦੀਆਂ, ਜਾਂ ਤਾਂ ਬੰਦੇ ਨੂੰ ਲੱਗਦਾ ਕਿ ਫਲਾਣਾ ਬੰਦਾ ਬਹੁਤ ਸੋਹਣਾ ਹੈ, ਉਹਨੂੰ ਲੱਗਦਾ ਕਿ ਉਹ ਬੰਦੀ ਬਹੁਤ ਸੋਹਣੀ ਹੈ, ਜਾਂ ਤੁਹਾਡਾ ਰਿਸ਼ਤਾ ਐਂ ਬਣਦਾ, ਜਾਂ ਫਿਰ ਉਹਨੂੰ ਲੱਗਦਾ ਕਿ ਬੰਦੇ ਦੇ ਵਿਚਾਰ ਬਹੁਤ ਵਧੀਆ ਨੇ। ਸੁਰਜੀਤ ਪਾਤਰ ਉਹਨਾਂ ਦਾ ਇੱਕ ਸ਼ੇਅਰ ਹੈ, ਕਹਿੰਦੇ दिल खोला होता अगर यारों के पास तो ना खोलना पड़ता आज औजारों के साथ। ਵੀ ਤੂੰ ਪੁੱਤ IT sector ਜਾਣਾ ਹੈ, ਤੂੰ ਪੁੱਤ ਡਾਕਟਰ ਬਣਨਾ ਹੈ, ਤੂੰ ਪੁੱਤ ਇੰਜੀਨੀਅਰ ਬਣਨਾ ਹੈ, ਤੂੰ ਪੁੱਤ ਪਲੱਸ 2 ਕਰ, ਤੈਂ ਬਾਹਰ ਜਾਣਾ ਹੈ, ਤੈਨੂੰ ਅਸੀਂ ਆਈਲੈਟਸ ਕਰਾਉਣੀ ਹੈ। ਦੱਸੋ ਆਈਲੈਟਸ ਕਿਹੜੀ ਡਿਗਰੀ ਹੈ? ਸੋ ਇਸ ਕਰਕੇ ਨਾ ਅਸੀਂ ਬੱਚਿਆਂ ਨੂੰ ਛੋਟੇ ਹੁੰਦੇ ਫੀਡ ਕਰਤਾ ਦਿਮਾਗ ਦੇ ਵਿੱਚ ਵੀ ਫਲਾਣੇ ਕੋਲ ਫਲਾਣੀ ਕਾਰ ਹੈ ਪੁੱਤ, ਮੇਰੇ ਪੁੱਤ ਨੇ ਇਹਦੇ ਨਾਲੋਂ ਵੱਡੀ ਕਾਰ ਲੈਣੀ ਜਾ ਕੇ। ਜਿਹੜੀਆਂ ਚੀਜ਼ਾਂ ਅਸੀਂ 35-40 ਸਾਲ ਪਹਿਲਾਂ ਗੁਆਤੀਆਂ ਇਸ ਪੰਜਾਬ ਦੇ ਚੜ੍ਹਦੇ ਪੰਜਾਬ 'ਚ, ਉਹ ਲੋਕ ਹਜੇ ਵੀ ਸਾਂਭੀ ਰੱਖੇ ਨੇ। ਬਹੁਤ ਸਾਰੀਆਂ ਵਿਰਾਸਤੀ ਇਮਾਰਤਾਂ, ਬਹੁਤ ਸਾਰੀਆਂ ਵਿਰਾਸਤੀ ਚੀਜ਼ਾਂ, ਵਿਰਾਸਤੀ ਸੁਭਾਅ ਜਿਹੜਾ ਜਦੋਂ ਕੋਈ ਮਹਿਮਾਨ ਜਾਂਦਾ, ਹੁਣ ਅਸੀਂ ਕੁਰਸੀਆਂ ਆ ਗਈਆਂ, ਜੇ ਕੋਈ ਸੋਫੇ ਆ ਗਏ, ਉਹ ਬੰਦੇ ਮੰਜੇ ਉਵੇਂ ਡਾਹ ਕੇ ਬਿਸਤਰੇ ਵਿਛਾ ਕੇ ਸਾਡਾ ਸਵਾਗਤ ਕਰਦੇ, ਬੈਠੋ ਜੀ। ਅੱਛਾ, ਪੱਗ ਦੀ ਏਡੀ ਬੜੀ ਸਰਦਾਰੀ ਹੈ ਉਹਨਾਂ ਮੁਲਕਾਂ ਦੇ ਵਿੱਚ, ਮੈਂ ਲਾਹੌਰ 'ਚ ਖਾਸ ਕਰਕੇ ਦੇਖਿਆ। ਚਲੋ ਅਸੀਂ ਤਾਂ ਥੋੜ੍ਹੇ ਜਿਹੇ ਫੇਮਸ ਚਿਹਰੇ ਸੀਗੇ, ਜਿਹੜੇ ਬੰਦੇ ਨੇ ਵੈਸੇ ਹੀ ਪੱਗ ਬੰਨ੍ਹੀ ਹੋਈ ਹੈ, ਕੋਈ ਕੈਨੇਡਾ ਤੋਂ ਆ ਰਿਹਾ, ਕੋਈ ਅਮਰੀਕਾ ਤੋਂ ਆ ਰਿਹਾ, ਕੋਈ ਆਸਟ੍ਰੇਲੀਆ ਨਿਊਜ਼ੀਲੈਂਡ ਤੋਂ ਆ ਰਿਹਾ, ਉਹਨੇ ਪੱਗ ਬੰਨ੍ਹੀ ਹੋਈ ਹੈ, ਉੱਥੋਂ ਦਾ ਪੁਲਿਸ ਵਾਲਾ ਵੀ ਰੋਕੂਗਾ, ਉਹ ਕਹਿੰਦਾ ਸਰਦਾਰ ਜੀ ਇੱਕ ਮਿੰਟ ਰੁਕਿਓ, ਤੁਹਾਡੇ ਨਾਲ ਇੱਕ ਤਸਵੀਰ ਬਣਾਉਣੀ ਹੈ।
ਮਲਕੀਤ ਰੌਣੀ ਜੀ ਸਾਡੇ ਨਾਲ ਨੇ, ਰਿਸ਼ਤੇ ਨਾਤਿਆਂ ਨੂੰ ਲੈ ਕੇ ਗੱਲ ਚੱਲ ਹੀ ਰਹੀ ਹੈ ਤਾਂ ਉਹਨਾਂ ਨੂੰ ਵੀ ਪੁੱਛਦੇ ਜਾਂਦੇ ਹਾਂ ਕਿ ਉਹਨਾਂ ਲਈ ਰਿਸ਼ਤੇ ਨਾਤੇ ਕੀ ਨੇ। ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦੇ ਹਾਂ the Punjabi link ਤੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਸਰ?
ਬਹੁਤ ਵਧੀਆ, ਤੁਸੀਂ ਸੁਣਾਓ ਜੀ।
ਸਰ, ਪਹਿਲਾਂ ਤਾਂ ਇਹ ਦੱਸੋ ਤੁਹਾਡੇ ਲਈ ਰਿਸ਼ਤੇ ਨਾਤੇ ਕੀ ਨੇ?
ਦੇਖੋ ਜੀ, ਮੇਰੇ ਲਈ ਤਾਂ ਰਿਸ਼ਤਿਆਂ ਦੀ ਬਹੁਤ ਵੱਡੀ ਅਹਿਮੀਅਤ ਹੈ, ਕਿਉਂਕਿ ਅੱਜ ਜਿਹੜੀ ਚੀਜ਼ ਅਸੀਂ ਮਿਸ ਕਰ ਰਹੇ ਹਾਂ, ਅੱਜ ਜਿਹੜੀ ਚੀਜ਼ ਅਸੀਂ ਨਹੀਂ ਲੋਕਾਂ ਨੂੰ ਸਿਖਾ ਸਕੇ, ਬੱਚਿਆਂ ਨੂੰ ਨਹੀਂ ਦੱਸ ਸਕੇ, ਸਾਨੂੰ ਐਂ ਲੱਗਦਾ ਕਿ ਰਿਸ਼ਤੇ ਨਾਤੇ ਸਿਰਫ ਇਸ ਕੰਮ ਲਈ ਹੁੰਦੇ ਨੇ ਕਿ ਪੇਰੈਂਟਸ ਤੋਂ ਬੱਚਿਆਂ ਨੇ ਜ਼ਮੀਨ ਜਾਇਦਾਦ ਲੈਣੀ ਹੁੰਦੀ, ਪ੍ਰੋਪਰਟੀ ਲੈਣੀ ਹੁੰਦੀ, ਉਹਨੂੰ ਰਿਸ਼ਤੇ ਨਾਤੇ ਕਹਿੰਦੇ ਨੇ। ਜਾਂ ਰਿਸ਼ਤੇ ਨਾਤੇ ਸਾਨੂੰ ਐਂ ਲੱਗਦਾ ਕਿ ਵਿਆਹਾਂ 'ਚ ਕਿਸੇ ਪ੍ਰੋਗਰਾਮ 'ਚ ਇਕੱਠੇ ਹੋ ਕੇ ਸ਼ਗਨ ਲੈਣਾ ਹੁੰਦਾ, ਰਿਸ਼ਤੇ ਨਾਤੇ ਉਹ ਹੁੰਦੇ ਨੇ। ਪਰ ਮੈਂ ਸਮਝਦਾ ਕਿ ਰਿਸ਼ਤੇ ਨਾਤੇ ਤੁਹਾਨੂੰ ਵੱਡਾ ਕਰਨ 'ਚ, ਤੁਹਾਡੀ ਸ਼ਖਸੀਅਤ ਦੇ ਵਿੱਚ ਨਿਖਾਰਨ 'ਚ ਉਹਨੂੰ ਅਤੇ ਤੁਹਾਡੀ ਜ਼ਿੰਦਗੀ ਦੇ ਅਹਿਸਾਸਾਂ ਦੇ ਵਿੱਚ ਰਿਸ਼ਤੇ ਨਾਤੇ ਜਿਉਂਦੇ ਰਹਿੰਦੇ ਨੇ। ਸੋ ਇਹ ਚੀਜ਼ ਅਸੀਂ ਆਪਣੇ ਬੱਚਿਆਂ ਨੂੰ ਦੱਸ ਨਹੀਂ ਸਕੇ, ਇਸੇ ਕਰਕੇ ਸਾਨੂੰ ਅੱਜ ਇਹੋ ਜਿਹੀਆਂ ਫਿਲਮਾਂ ਬਣਾਉਣੀਆਂ ਪੈ ਰਹੀਆਂ।
ਸਰ, ਅਰਬਨ ਏਰੀਆ ਦੇ ਵਿੱਚ ਜਾਂ ਹੋਰ ਵੀ ਹਰ ਥਾਂ ਤੇ ਲਾ ਲਓ, ਡਿਪਰੈਸ਼ਨ, ਐਂਗਜ਼ਾਇਟੀ, ਇਹ ਬਿਮਾਰੀਆਂ ਇੰਨੀਆਂ ਵੱਧ ਰਹੀਆਂ ਨੇ। ਡਾਕਟਰਸ ਵੀ ਗੱਲ ਕਰ ਰਹੇ ਨੇ ਕਿ ਇਹ ਬਿਮਾਰੀਆਂ ਅੱਗੇ ਨਾਲੋਂ ਮਤਲਬ ਆਲਮੋਸਟ 100% ਹੀ ਵੱਧ ਗਈਆਂ ਨੇ। ਤੇ ਇਹ ਤੁਹਾਨੂੰ ਕੀ ਲੱਗਦਾ ਇਹ ਕਿਉਂ ਇੰਨੀਆਂ ਵੱਧ ਰਹੀਆਂ ਨੇ? ਕੀ ਰਿਸ਼ਤਿਆਂ 'ਚ ਜਿਹੜੇ ਗੈਪ ਆ ਨੇ, ਬੱਚੇ ਕਹਿੰਦੇ ਨੇ ਕਿ ਅਸੀਂ ਇਹਨਾਂ ਨਾਲ ਕੀ ਗੱਲ ਕਰੀਏ, ਇਹ ਨਹੀਂ ਸਮਝਦੇ, ਪੇਰੈਂਟਸ ਕਹਿੰਦੇ ਨੇ ਅਸੀਂ ਇਹਨਾਂ ਨਾਲ ਗੱਲ ਕਰੀਏ, ਬੱਚਿਆਂ ਕੋਲ ਟਾਈਮ ਹੀ ਹੈ ਨਹੀਂ।
ਸੁਰਜੀਤ ਪਾਤਰ ਉਹਨਾਂ ਦਾ ਇੱਕ ਸ਼ੇਅਰ ਹੈ, ਕਹਿੰਦੇ, "दिल खोला होता अगर यारों के पास तो ना खोलना पड़ता आज औजारों के साथ।" ਸੋ ਮੈਨੂੰ ਲੱਗਦਾ ਕਿ ਅਸੀਂ ਨਾ ਬੰਦਾ ਆਪਣੇ ਅੰਦਰ ਹੀ ਸਾਰਾ ਕੁਝ ਲਈ ਫਿਰੀ ਜਾਂਦਾ। ਅਸੀਂ ਕਿਸੇ ਨਾਲ ਗੱਲਬਾਤ ਹੀ ਨਹੀਂ ਕਰਦੇ, ਨਾ ਕਿਸੇ ਘਰਦਿਆਂ ਨਾਲ ਗੱਲ ਕਰਦੇ ਹਾਂ, ਨਾ ਦੋਸਤਾਂ ਮਿੱਤਰਾਂ ਨਾਲ ਕਰਦੇ ਹਾਂ, ਨਾ ਰਿਸ਼ਤੇਦਾਰਾਂ ਨਾਲ ਕਰਦੇ ਹਾਂ। ਸੋ ਅਸੀਂ ਰਿਸ਼ਤੇ ਨਾਤਿਆਂ ਨੂੰ ਬਹੁਤ ਗਰੰਟਡ ਜਿਹਾ ਲੈ ਲਿਆ। ਸੋ ਇਸ ਕਰਕੇ ਮੈਨੂੰ ਲੱਗਦਾ ਇਹ ਵੱਡੀ ਪ੍ਰੋਬਲਮ ਸਾਡੇ ਸਮਾਜ 'ਚ ਇਸ ਕਰਕੇ ਹੈ। ਇਹ ਗੱਲ ਨੂੰ ਸਮਝਣ ਦੀ ਲੋੜ ਹੈ। ਅੱਜ ਇਸੇ ਕਰਕੇ ਨਾ ਉਹ ਪਾੜਾ ਵੱਧਦਾ ਜਾਂਦਾ ਹੈ, ਇਹ ਲੰਬੀ ਹੁੰਦੀ ਜਾਂਦੀ ਹੈ ਗੱਲ। ਮਤਲਬ ਅੱਜ ਤੁਸੀਂ ਇੱਕ ਸੋਫੇ ਤੇ ਤਾਂ ਬੈਠ ਸਕਦੇ ਹੋ, ਪਰ ਤੁਸੀਂ ਉੱਥੇ ਨਹੀਂ, ਤੁਹਾਡੀ ਬਾਡੀ ਤਾਂ ਬੈਠੀ ਹੁੰਦੀ ਕੋਲ, ਪਰ ਤੁਹਾਡੀ ਬਾਡੀਆਂ ਅਲੱਗ-ਅਲੱਗ, ਤੁਹਾਡੇ ਜਿਹੜੇ ਨੇਚਰ ਨੇ ਉਹ ਕਿਤੇ ਹੋਰ ਬੈਠਾ ਹੈ, ਤੁਹਾਡਾ ਦਿਮਾਗ ਕਿਤੇ ਹੋਰ ਕੰਮ ਕਰ ਰਿਹਾ ਹੈ, ਤੁਸੀਂ ਗੱਲ ਕਿਤੇ ਹੋਰ ਕਰ ਰਹੇ ਹੋ, ਬੈਠੇ ਕਿਤੇ ਹੋਰ ਹੋ। ਇਹੀ ਕਾਰਨ ਹੈ ਕਿ ਪਹਿਲਾਂ ਦੇਖੋ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਇੱਕ ਟੈਲੀਵਿਜ਼ਨ ਆਇਆ, ਸਾਰੇ ਬੰਦੇ ਉੱਥੇ ਜੁੜ ਕੇ ਟੈਲੀਵਿਜ਼ਨ ਦੇਖਦੇ ਸੀ। ਫਿਰ ਜੀ ਉਸ ਮੁਹੱਲੇ ਤੋਂ ਬਾਅਦ ਤੁਹਾਡੇ ਘਰ 'ਚ ਇੱਕ ਟੈਲੀਵਿਜ਼ਨ ਆ ਗਿਆ, ਫਿਰ ਘਰ ਦੇ ਸਾਰੇ ਬਹਿ ਕੇ ਦੇਖਦੇ ਸੀ। ਹੁਣ ਇਕੱਲੇ ਇਕੱਲੇ ਰੂਮ 'ਚ ਆ ਗਿਆ। ਸੋ ਹੁਣ ਅਸੀਂ ਆਪਣੇ ਰੂਮ 'ਚ ਬਹਿ ਇਕੱਲੇ ਇਕੱਲੇ 'ਚ, ਮਤਲਬ ਅਸੀਂ ਨਾਲ ਬਹਿ ਕੇ ਜਦੋਂ 10 ਮਿੰਟ ਸਾਡੇ ਕੋਲ ਘਰ ਬੈਠਣ ਦਾ ਸਮਾਂ ਹੈ ਸੌਣ ਤੋਂ ਪਹਿਲਾਂ, ਅਸੀਂ ਉਦੋਂ ਵੀ ਕੋਸ਼ਿਸ਼ ਨਹੀਂ ਕਰਦੇ ਵੀ ਇਕੱਲੇ ਬਹਿ ਕੇ ਇੱਕ ਦੂਜੇ ਨਾਲ ਗੱਲਬਾਤ ਕਰੀਏ, ਅਸੀਂ ਕਿੱਥੇ ਗਏ ਸੀ, ਕਿੱਥੇ ਆਏ ਸੀ। ਜੇ ਸਾਨੂੰ ਕੋਈ ਬੁਲਾ ਵੀ ਲੈਂਦਾ, ਅਸੀਂ ਉਹਨਾਂ ਨੂੰ ਪੁੱਛਦੇ, ਜਿਵੇਂ ਨਾ ਕੋਈ ਕਰਮਚਾਰੀ ਨੂੰ ਬੁਲਾ ਕੇ ਦਫ਼ਤਰ 'ਚ ਬੁਲਾਇਆ ਜਾਂਦਾ ਵੀ ਫਲਾਣਾ ਕੰਮ ਕਰਤਾ? ਉਹ ਕਹਿੰਦਾ ਹਾਂਜੀ। ਫਲਾਣਾ ਕੰਮ ਹੋ ਗਿਆ? ਨਹੀਂ ਜੀ। ਬਸ ਇੰਨੀ ਓ ਗੱਲ ਹੈ। ਜਿਹੜੀ ਆਪਸੀ ਡਾਇਲੋਗਬਾਜ਼ੀ ਹੈ ਨਾ, ਆਪਸੀ ਗੱਲਬਾਤ, ਉਹ ਖਤਮ ਹੋ ਗਈ। ਸਾਡੇ ਪਿੰਡਾਂ, ਸ਼ਹਿਰਾਂ, ਮੁਹੱਲਿਆਂ 'ਚੋਂ ਸੱਥਾਂ ਖਤਮ ਹੋ ਗਈਆਂ ਜਿੱਥੇ ਬਹਿ ਕੇ ਬੰਦੇ ਗੱਲ ਕਰਦੇ ਸੀ। ਅੱਗੇ ਕਹਿੰਦੇ ਸੀ, ਇੱਕ ਅਖਾਣ ਹੁੰਦੀ ਸੀ ਬਜ਼ੁਰਗਾਂ ਦੀ, ਕਹਿੰਦੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੋਵੇ ਨਾ ਤਾਂ ਕੋਠੇ ਚੜ੍ਹ ਕੇ ਰੌਲਾ ਪਾਓ, ਕੋਈ ਤਾਂ ਇਲਾਜ ਦੱਸੂਗਾ। ਪਰ ਅਸੀਂ ਅੱਜ ਸਾਰੀਆਂ ਚੀਜ਼ਾਂ ਲੁਕੋ ਕੇ ਰੱਖਦੇ ਹਾਂ। ਅਸੀਂ ਆਪਣੇ ਘਰਾਂ ਦੇ ਵਿੱਚ ਵੀ ਐਂ ਸੀਮਿਤ ਹੋ ਗਏ ਹਾਂ ਵੀ ਆਹ ਗੱਲ ਫਲਾਣੇ ਨੂੰ ਪਤਾ ਨਾ ਲੱਗ ਜੇ, ਆਹ ਗੱਲ ਉਹਨੂੰ ਪਤਾ ਨਾ ਲੱਗ ਜੇ, ਆਹ ਗੱਲ ਇੱਥੇ ਨਾ ਦੱਸ ਦਈਏ ਕਿਤੇ। ਸੋ ਇਸ ਕਰਕੇ ਇਹ ਨਾ ਇੱਕ ਦੂਜੇ ਨਾਲ ਸ਼ੇਅਰ ਹੋਣੇ ਚਾਹੀਦੀਆਂ। ਮੈਂ ਕਹਿੰਦਾ ਉਹ ਤੁਹਾਨੂੰ ਇੱਕ ਚੰਗੀ ਭਾਵਨਾ ਜਿਹੜੀ ਉਹ ਦਿੰਦੀ ਹੈ ਅੰਦਰੋਂ, ਤੁਹਾਡੀ ਸ਼ਖਸੀਅਤ ਵੀ ਉਹਦੇ ਨਾਲ ਨਿਖਰਦੀ ਹੈ, ਤੁਹਾਡੇ ਵਿਚਾਰ ਵਟਾਂਦਰਾ ਅਸੀਂ ਇੱਕ ਦੂਜੇ ਨਾਲ ਕਰਦੇ ਹਾਂ ਤਾਂ ਚੰਗੇ ਵਿਚਾਰਾਂ ਦੀ ਸਾਂਝ ਵੀ ਪੈਂਦੀ ਹੈ। ਇਹ ਚੀਜ਼ਾਂ ਜਿਉਂਦੇ ਰਹਿਣੀਆਂ ਚਾਹੀਦੀਆਂ।
ਸਰ, ਸੋਸ਼ਲ ਮੀਡੀਆ ਤੇ ਜਿੱਦਾਂ ਆਪਾਂ Facebook ਤੇ ਲਾ ਲਓ ਜਾਂ ਇੰਸਟਾ ਤੇ ਲਾ ਲਓ, 15-15, 20-20 ਹਜ਼ਾਰ ਸਾਡੇ ਫਰੈਂਡ ਲਿਸਟ 'ਚ ਹੁੰਦੇ ਆ, ਪਰ ਦੁੱਖ ਵਟਾਉਣ ਲਈ ਜਦੋਂ ਆਪਾਂ ਸੋਚਦੇ ਨਾ ਆਪਾਂ ਕਾਲ ਕਿਹਨੂੰ ਕਰੀਏ, ਉਦੋਂ ਇੱਕ ਵੀ ਜਾਣਾ ਨਹੀਂ ਯਾਦ ਆਉਂਦਾ।
ਉਹੀ ਗੱਲ ਹੈ ਨਾ, ਉਹ ਰਿਸ਼ਤੇ ਜਿਹੜੇ ਅਸੀਂ ਉਹੀ ਬਣਾਏ ਹੋਏ ਆ, ਉਹ ਸਮਝਣ ਦੀ ਲੋੜ ਹੈ ਕਿ ਉਹ ਰਿਸ਼ਤੇ ਕਿਉਂ ਕੀ ਨੇ। ਉਹ ਰਿਸ਼ਤੇ ਸਿਰਫ ਤੁਹਾਨੂੰ ਲਾਈਕ ਕਰਨ ਲਈ ਨੇ ਵੀ ਆਹ ਗੱਲ ਤੁਸੀਂ ਬਹੁਤ ਕਹਿਤੀ। ਅਸੀਂ ਤਾਂ ਤੁਹਾਡੇ ਤੇ ਕੋਈ ਮੁਸੀਬਤ ਆਉਂਦੀ ਹੈ, ਤੁਹਾਡੇ ਇੱਕ ਪ੍ਰੋਬਲਮ ਆਉਂਦੀ ਹੈ, ਉਹੀ ਫਰੈਂਡ ਲਿਸਟ ਨੂੰ ਗਾਲਾਂ ਕੱਢਦੀ ਹੁੰਦੀ ਹੈ। ਸੋ ਇਸ ਕਰਕੇ ਉਹ ਤਾਂ ਇੱਕ ਨਾ ਕ੍ਰੀਏਟ ਕੀਤੀ ਹੋਈ ਫਰੈਂਡ ਲਿਸਟ ਹੈ, ਉਹ ਤੁਸੀਂ ਆਪ ਕ੍ਰੀਏਟ ਕੀਤੀ ਹੋਈ ਹੈ। ਉਹ ਤੁਹਾਡੇ ਨਾਲ ਵਿਚਾਰਾਂ ਗੱਲ ਨਹੀਂ ਬਣੀ ਹੈਗੀ, ਤੁਹਾਡੀ ਕਿਸੇ ਨਾਲ ਸਾਂਝ ਪੈਂਦੀ ਹੈ। ਮੈਂ ਕਹਿੰਦਾ ਅੱਜ ਮੁੰਡਾ ਕੁੜੀ ਜਦੋਂ ਵਿਆਹ ਕਰਾਉਣ ਲਈ ਕਹਿੰਦੇ ਕਿ ਮੈਨੂੰ ਪਿਆਰ ਹੋ ਗਿਆ ਫਲਾਣੇ ਨਾਲ, ਉਹ ਮਸਲਾ ਵੀ ਕੀ ਹੁੰਦਾ? ਉਹ ਦੋ ਚੀਜ਼ਾਂ ਹੁੰਦੀਆਂ, ਜਾਂ ਤਾਂ ਬੰਦੇ ਨੂੰ ਲੱਗਦਾ ਕਿ ਫਲਾਣਾ ਬੰਦਾ ਬਹੁਤ ਸੋਹਣਾ ਹੈ, ਉਹਨੂੰ ਲੱਗਦਾ ਕਿ ਉਹ ਬੰਦੀ ਬਹੁਤ ਸੋਹਣੀ ਹੈ, ਜਾਂ ਤੁਹਾਡਾ ਰਿਸ਼ਤਾ ਐਂ ਬਣਦਾ, ਜਾਂ ਫਿਰ ਉਹਨੂੰ ਲੱਗਦਾ ਕਿ ਬੰਦੇ ਦੇ ਵਿਚਾਰ ਬਹੁਤ ਵਧੀਆ ਨੇ, ਇਹ ਬੰਦੇ ਦਾ ਸਟਾਈਲ ਬਹੁਤ ਚੰਗਾ ਲੱਗਦਾ ਮੈਨੂੰ, ਲਾਈਫ 'ਚ ਜਿਉਣ ਦਾ ਢੰਗ ਬਹੁਤ ਚੰਗਾ, ਜਾਂ ਇਉਂ ਬਣਦੇ ਨੇ। ਜਿਹੜੇ ਰਿਸ਼ਤੇ ਵਿਚਾਰਾਂ ਨਾਲ ਬਣਦੇ ਨੇ, ਉਹ ਰਿਸ਼ਤੇ ਸਿਰੇ ਤੱਕ ਨਿਭਦੇ ਨੇ, ਉਹ ਇੱਕ ਦੂਜੇ ਲਈ ਖੜ੍ਹਦੇ ਨੇ। ਜਿਹੜੇ ਰਿਸ਼ਤੇ ਐਂ ਕ੍ਰੀਏਟ ਕੀਤੇ ਜਾਂਦੇ, ਲਿਸਟਾਂ ਬਣਾ ਕ੍ਰੀਏਟ ਕੀਤੇ ਜਾਂਦੇ ਨੇ, ਉਹ ਨਾ ਕਿਤੇ ਨਿਭਦੇ, ਨਾ ਕਿਤੇ ਖੜ੍ਹਦੇ ਆ ਫਿਰ ਉਹ।
ਸਰ, ਲਹਿੰਦੇ ਪੰਜਾਬ ਨਾਲ ਤੁਹਾਡਾ ਕਿੱਦਾਂ ਦਾ ਰਿਸ਼ਤਾ ਆ? ਬੀਤੇ ਦਿਨੀ ਤੁਸੀਂ ਉੱਥੇ ਦੌਰੇ ਤੇ ਵੀ ਜਾ ਕੇ ਆਏ ਹੋ, ਤੇ ਉੱਥੋਂ ਦੇ ਲੋਕ ਰਿਸ਼ਤੇ ਨਾਤਿਆਂ ਨੂੰ ਕਿਵੇਂ ਲੈਂਦੇ ਨੇ ਤੇ ਇੱਧਰ ਦੇ ਲੋਕ ਕਿਵੇਂ ਲੈਂਦੇ ਨੇ?
ਦੇਖੋ, ਜਿਹੜੇ ਲਹਿੰਦੇ ਪੰਜਾਬ ਦੀ ਗੱਲ ਹੈ, ਮੈਂ ਨਾ ਲਾਈਫ 'ਚ ਪਹਿਲੀ ਵਾਰ ਗਿਆ ਲਹਿੰਦੇ ਪੰਜਾਬ 'ਚ। ਮੈਨੂੰ ਹੁਣ ਤੱਕ ਤਾਂ ਗੱਲਾਂ ਸੁਣਦੇ ਹੁੰਦੇ ਸੀ ਲਹਿੰਦੇ ਪੰਜਾਬ ਦੀਆਂ ਕਿਤਾਬਾਂ ਦੇ ਵਿੱਚ, ਗੀਤਾਂ ਦੇ ਵਿੱਚ। ਉਹ ਸੁਣਦੇ ਹੁੰਦੇ ਸੀ ਨਨਕਾਣਾ ਸਾਹਿਬ ਦੀ ਧਰਤੀ ਹੈ, ਉਹ ਸੁਣਦੇ ਹੁੰਦੇ ਲਾਹੌਰ ਦੀ ਧਰਤੀ, ਉੱਥੇ ਆਏ ਆ, ਸਾਡੇ ਵੱਡੇ ਵੱਡੇ ਰੇਕੇ ਉੱਧਰੋਂ ਆਏ, ਉਹ ਗੱਲਾਂ ਸੁਣਦੇ ਸੀਗੇ। ਪਹਿਲੀ ਵਾਰ ਜਦ ਉੱਥੇ ਗਏ ਤਾਂ ਉੱਥੇ ਮਹਿਸੂਸ ਹੋਇਆ ਕਿ ਜਿਹੜੀਆਂ ਚੀਜ਼ਾਂ ਅਸੀਂ 35-40 ਸਾਲ ਪਹਿਲਾਂ ਗੁਆਤੀਆਂ ਇਸ ਪੰਜਾਬ ਦੇ, ਚੜ੍ਹਦੇ ਪੰਜਾਬ 'ਚ, ਉਹ ਲੋਕ ਹਜੇ ਵੀ ਸਾਂਭੀ ਰੱਖੇ ਨੇ। ਬਹੁਤ ਸਾਰੀਆਂ ਵਿਰਾਸਤੀ ਇਮਾਰਤਾਂ, ਬਹੁਤ ਸਾਰੀਆਂ ਵਿਰਾਸਤੀ ਚੀਜ਼ਾਂ, ਵਿਰਾਸਤੀ ਸੁਭਾਅ ਜਿਹੜਾ ਜਦੋਂ ਕੋਈ ਮਹਿਮਾਨ ਜਾਂਦਾ, ਹੁਣ ਅਸੀਂ ਕੁਰਸੀਆਂ ਆ ਗਈਆਂ, ਸਾਡੇ ਕੋਲ ਸੋਫੇ ਆ ਗਏ, ਉਹ ਬੰਦੇ ਮੰਜੇ ਉਵੇਂ ਡਾਹ ਕੇ, ਬਿਸਤਰੇ ਵਿਛਾ ਕੇ ਸਾਡਾ ਸਵਾਗਤ ਕਰਦੇ, ਬੈਠੋ ਜੀ। ਉਹ ਬੰਦਿਆਂ ਕੋਲ ਇੰਨਾ ਸਮਾਂ ਹੈ ਜਿੰਨਾ ਸਾਡੇ ਕੋਲ 30 ਸਾਲ ਪਹਿਲਾਂ ਹੁੰਦਾ ਸੀ। ਅਸੀਂ ਇੱਕ ਦੂਜੇ ਨੂੰ ਗੱਲਾਂ ਬਾਤਾਂ ਕਰਦੇ ਸੀ, ਉਹ ਕਹਿੰਦੇ ਜੀ ਕੰਮ ਬਾਅਦ ਚ ਕਰ ਲਾਂਗੇ। 30 ਸਾਲ ਪਹਿਲਾਂ ਅਸੀਂ ਵੀ ਐਂ ਕਹਿੰਦੇ ਸੀ ਵੀ ਕੰਮ ਕੁਮ ਛੱਡੋ ਜੀ, ਬੰਦਾ ਆਇਆ ਕੋਈ ਬੈਠੋ ਗੱਲਾਂ ਸੁਣੋ ਇਹਦੀਆਂ। ਉਹ ਅੱਜ ਆਮ ਨਿੱਘ ਹੈ। ਉਹ ਜਦੋਂ ਇਹ ਗੱਲਾਂ ਕਰਦੇ ਨੇ ਕਿ ਸਾਡੇ ਪੁਰਖੇ ਪੰਜਾਬ ਵਿੱਚ ਫਲਾਣੇ ਜ਼ਿਲ੍ਹੇ ਤੋਂ ਸੀਗੇ, ਸਾਡੇ ਪੁਰਖੇ ਫਲਾਣੀ ਜਗ੍ਹਾ ਤੋਂ ਆਏ ਸੀਗੇ, ਫਲਾਣੇ ਪਿੰਡ ਤੋਂ ਆਏ ਸੀਗੇ, ਉਹਨਾਂ ਦੀ ਇੱਕ ਕਿਸਮ ਦੀ ਸਾਂਝ ਹਜੇ ਉਵੇਂ ਬਚੀ ਪਈ ਹੈ। ਉਹਨਾਂ ਨੇ ਇਸ ਪੰਜਾਬ 'ਚ ਆ ਕੇ ਦੇਖਿਆ ਨਹੀਂ, ਸੋ ਇਸ ਕਰਕੇ ਉਹ ਸਾਡੇ ਰਾਹੀਂ ਉਹ ਪੰਜਾਬ ਦੇਖਦੇ ਨੇ। ਉਹ ਜਿਹੜੀਆਂ ਮੋਹ ਮੁਹੱਬਤਾਂ ਖਲੂਸ ਦਿੰਦੇ ਨੇ ਲੋਕਾਂ ਨੂੰ, ਉਹ ਬੇਸ਼ੁਮਾਰ ਹੈ। ਅਸੀਂ ਉੱਥੇ ਮਿਲਦੇ ਹੋਏ ਲੋਕਾਂ ਨੂੰ ਇਹ ਕਹਿੰਦੇ ਰਹੇ ਕਿ ਜੇ ਤੁਸੀਂ ਸਾਡੇ ਪੰਜਾਬ 'ਚ ਕਦੇ ਆਏ ਨਾ, ਚੜ੍ਹਦੇ ਪੰਜਾਬ, ਤਾਂ ਸ਼ਾਇਦ ਤੁਹਾਨੂੰ ਇੰਨਾ ਸਮਾਂ ਅਸੀਂ ਨਾ ਦੇ ਸਕੀਏ ਜਿੰਨਾ ਸਮਾਂ ਤੁਸੀਂ, ਜਿੰਨਾ ਪਿਆਰ ਸਾਨੂੰ ਦਿੰਦੇ ਹੋ। ਆਪਾਂ ਇਹ ਗੱਲ ਕਹਿ ਸਕਦੇ ਹਾਂ, ਦੇਖੋ ਜਿਹੜੇ ਬੰਦੇ ਦੇ ਘਰ ਰੋਟੀ ਠੀਕ ਪੱਕਦੀ ਹੈ, ਜਿਹੜੇ ਬੰਦੇ ਦੇ ਘਰ ਮਤਲਬ ਠੀਕ ਠਾਕ ਕੰਮ ਚੱਲਦਾ, ਉਹ ਕਿਸੇ ਨੂੰ ਵੀ ਰੋਟੀ ਪਾਣੀ ਖਵਾ ਸਕਦਾ ਹੈ, ਕਿਸੇ ਦੀ ਟਹਿਲ ਸੇਵਾ ਕਰ ਸਕਦਾ। ਪਰ ਉੱਥੇ ਜਿਹੜੇ ਲੋਕ ਰੋਜ਼ ਕਮਾ ਕੇ ਖਾਣ ਵਾਲੇ ਨੇ, ਕੋਈ ਤਾਂਗੇ ਵਾਲਾ ਹੈ, ਕੋਈ ਚਾਹ ਵਾਲਾ ਹੈ, ਕੋਈ ਦਿਹਾੜੀਦਾਰ ਹੈ, ਤੁਹਾਨੂੰ ਉਹ ਮਿਲ ਜੇ, ਉਹ ਵੀ ਤੁਹਾਨੂੰ ਨਹੀਂ ਮੁਹੱਬਤ ਕਰੂਗਾ। ਤੁਸੀਂ ਟਾਂਗੇ ਤੇ ਬੈਠੋਗੇ, ਉਹ ਕਹੂਗਾ ਨਾ ਸਰਦਾਰ ਜੀ ਪੈਸੇ ਨਹੀਂ ਲੈਣੇ। ਤੁਸੀਂ ਚਾਹ ਵਾਲੇ ਕੋਲ ਚਾਹ ਪੀ ਲਓਗੇ, ਖੋਖੇ ਵਾਲੇ ਕੋਲ ਖੜ੍ਹ ਕੇ ਵੀ ਆਖੋ ਖੋਖੇ ਚਾਹ ਪੀਣੇ 10 ਮਿੰਟ ਬਹਿਨੇ ਹਾਂ, ਨਾ ਸਰਦਾਰ ਜੀ ਤੁਸੀਂ ਸਾਡੇ ਮਹਿਮਾਨ ਜੀ, ਤੁਹਾਤੋਂ ਪੈਸੇ ਨਹੀਂ ਲੈਣੇ ਅਸੀਂ। ਅੱਛਾ, ਪੱਗ ਦੀ ਏਡੀ ਬੜੀ ਸਰਦਾਰੀ ਹੈ ਉਹਨਾਂ ਮੁਲਕਾਂ ਦੇ ਵਿੱਚ। ਮੈਂ ਲਾਹੌਰ 'ਚ ਖਾਸ ਕਰਕੇ ਦੇਖਿਆ। ਚਲੋ ਅਸੀਂ ਤਾਂ ਥੋੜ੍ਹੇ ਜਿਹੇ ਫੇਮਸ ਚਿਹਰੇ ਸੀਗੇ, ਜਿਹੜੇ ਬੰਦੇ ਨੇ ਵੈਸੇ ਹੀ ਪੱਗ ਬੰਨ੍ਹੀ ਹੋਈ ਹੈ, ਕੋਈ ਕੈਨੇਡਾ ਤੋਂ ਆ ਰਿਹਾ, ਕੋਈ ਅਮਰੀਕਾ ਤੋਂ ਆ ਰਿਹਾ, ਕੋਈ ਆਸਟ੍ਰੇਲੀਆ ਨਿਊਜ਼ੀਲੈਂਡ ਤੋਂ ਆ ਰਿਹਾ, ਉਹਨੇ ਪੱਗ ਬੰਨ੍ਹੀ ਹੋਈ ਹੈ, ਉੱਥੋਂ ਦਾ ਪੁਲਿਸ ਵਾਲਾ ਵੀ ਰੋਕੂਗਾ, ਉਹ ਕਹਿੰਦਾ ਸਰਦਾਰ ਜੀ ਇੱਕ ਮਿੰਟ ਰੁਕਿਓ, ਤੁਹਾਡੇ ਨਾਲ ਇੱਕ ਤਸਵੀਰ ਬਣਾਉਣੀ ਹੈ। ਮਤਲਬ ਉੱਥੇ ਉਹ ਲੋਕ ਇੰਨੀ ਕਦਰ ਕਰਦੇ ਨੇ, ਉਹਨਾਂ ਨੂੰ ਪਤਾ ਲੱਗਦਾ ਵੀ ਇਹ ਬੰਦਾ ਸਾਡੇ ਸ਼ਹਿਰ ਦਾ ਹੈ ਨਹੀਂ, ਇਹ ਚੜ੍ਹਦੇ ਪੰਜਾਬ ਤੋਂ ਆਇਆ। ਸਰਦਾਰ ਜੀ ਇੱਕ ਮਿੰਟ ਰੁਕਿਓ, ਤੁਹਾਡੇ ਕੋਲ ਤਸਵੀਰ ਖਿਚਾਉਣੀ ਹੈ। ਸੋ ਇਹ ਲੋਕਾਂ ਦਾ ਜਿਹੜਾ ਇੰਨਾ ਪਿਆਰ ਦੇਖ ਕੇ, ਇੰਨੀ ਮੁਹੱਬਤ ਦੇਖ ਕੇ, ਨਹੀਂ ਅੱਜ ਕੱਲ੍ਹ ਅਸੀਂ ਦੂਜੇ ਮੁਲਕਾਂ 'ਚ ਵੀ ਜਾਂਦੇ ਹਾਂ, ਕਿਹਦੇ ਕੋਲ ਸਮਾਂ ਕਿਸੇ ਲਈ? ਕਿਸੇ ਕੋਲ ਕਿਸੇ ਲਈ ਸਮਾਂ ਨਹੀਂ ਹੈ। ਪਰ ਇਹ ਕਿਸੇ ਨੂੰ ਸਮਾਂ ਦੇਣਾ ਮੈਨੂੰ ਲੱਗਦਾ ਅੱਜ ਦੇ ਸਮੇਂ 'ਚ ਸਭ ਤੋਂ ਬੜੀ ਇੱਜ਼ਤ ਦੇਣਾ ਹੁੰਦਾ।
ਸਰ, ਪੰਜਾਬ ਦੇ ਵਿੱਚ ਵੀ ਜਿੱਦਾਂ ਮਹਿਮਾਨ ਨਵਾਜ਼ੀ ਲਈ ਪੰਜਾਬੀ ਜਾਣੇ ਜਾਂਦੇ ਸੀ, ਪਰ ਹੁਣ ਜਿਹੜੀ ਅਗਲੀ ਜਨਰੇਸ਼ਨ ਆ ਜਾਂ ਸਾਡੇ ਵਾਲੀ ਕਹਿ ਲਓ, ਇੰਨੇ ਬਿਜ਼ੀ ਆ, ਲਾਈਫ ਇੰਨੀ ਬਿਜ਼ੀ ਆ ਕਿ ਹਰ ਕੋਈ ਵਰਕਿੰਗ ਆ, ਤੇ ਜੇ ਕਿਸੇ ਨੂੰ ਪਤਾ ਚੱਲ ਜਾਏ ਘਰ 'ਚ ਪ੍ਰਾਹੁਣਾ ਆਉਣਾ ਤੇ ਪਹਿਲਾਂ ਹੀ ਆਫਤ ਆ ਜਾਂਦੀ ਆ। ਮਤਲਬ ਇਹ ਚੀਜ਼ਾਂ ਭਾਵੇਂ ਕਿ ਪੇਰੈਂਟਸ ਵੀ ਆ, ਹੁਣ ਮੁੰਡੇ ਦੇ ਪੇਰੈਂਟਸ ਆ ਰਹੇ ਨੇ ਤਾਂ ਉਹ ਕੁੜੀ ਨੂੰ ਹੋ ਜਾਂਦਾ ਕਿ ਮੈਂ ਕਿੱਦਾਂ ਸਾਂਭੂੰਗੀ, ਮੈਂ ਕਿੱਦਾਂ ਕਰੂੰਗੀ, ਉਹ ਚੀਜ਼ਾਂ ਨਾਲ ਰਿਸ਼ਤੇ ਖਤਮ ਹੋ ਰਹੇ ਨੇ।
ਮੈਂ ਉਹੀ ਤੁਹਾਨੂੰ ਪਹਿਲਾਂ ਗੱਲ ਦੱਸ ਕੇ ਹਟਿਆ ਕਿ ਅਸੀਂ ਨਾ ਰਿਸ਼ਤਿਆਂ ਨੂੰ ਅਹਿਮੀਅਤ ਨਹੀਂ ਦਿੱਤੀ, ਅਸੀਂ ਬੱਚਿਆਂ ਨੂੰ ਸਮਝਾਇਆ ਨਹੀਂ ਕਿ ਰਿਸ਼ਤੇ ਕੀ ਸੀ। ਸਾਡੇ ਪੇਰੈਂਟਸ ਨੇ ਸਾਨੂੰ ਦੱਸਿਆ, ਇਸ ਕਰਕੇ ਅਸੀਂ ਮਾੜੀਆਂ ਮੋਟੀਆਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ।
ਜਦੋਂ ਸਾਡੀ ਦੱਸਣ ਦੀ ਵਾਰੀ ਸੀ ਆਪਣੇ ਬੱਚਿਆਂ ਨੂੰ ਨਾ, ਉਦੋਂ ਸਾਡੇ ਹੱਥਾਂ 'ਚ ਮੋਬਾਈਲ ਆ ਗਿਆ। ਅਸੀਂ ਜਿਹੜਾ ਬੱਚਿਆਂ ਨੂੰ ਸਮਾਂ ਦੇਣਾ ਸੀ ਨਾ, ਇਹ ਸਾਡੀ ਪੇਰੈਂਟਸ ਦੀ ਗਲਤੀ ਹੈ। ਅਸੀਂ ਜਿਹੜਾ ਬੱਚਿਆਂ ਨੂੰ ਸਮਾਂ ਦੇਣਾ ਸੀ, ਅਸੀਂ ਉਹ ਮੋਬਾਈਲ ਨੂੰ ਦੇਤਾ। ਸਾਨੂੰ ਇਹ ਲੱਗਿਆ ਕਿ ਜੇ ਅਸੀਂ ਟੈਕਨੋਲੋਜੀ ਦੇ ਨਾਲ ਨਾ ਤੁਰੇ ਤਾਂ ਅਸੀਂ ਪਿੱਛੇ ਰਹਿ ਜਾਵਾਂਗੇ। ਅਸੀਂ ਸਮੇਂ ਦੇ ਨਾਲ ਭੱਜਦੇ ਭੱਜਦਿਆਂ ਨੇ ਬੱਚੇ ਗਵਾ ਲਏ। ਫਿਰ ਅੱਜ ਅਸੀਂ ਬੱਚਿਆਂ ਤੋਂ ਉਹ ਚੀਜ਼ ਭਾਲ ਰਹੇ ਹਾਂ ਜਿਹੜੀ ਬੱਚਿਆਂ ਨੂੰ ਦਿੱਤੀ ਨਹੀਂ ਕਦੇ। ਬੱਚੇ ਕਨਫਿਊਜ਼ ਨੇ ਕਿ ਸਾਨੂੰ ਪੇਰੈਂਟਸ ਨੇ ਗੱਲ ਸਿਖਾਈ ਨਹੀਂ, ਸਾਤੋਂ ਮੰਗੀ ਜਾਂਦੇ ਨੇ, ਆਹ ਸਮਾਨ ਫੜਾਈ ਹੈ ਨਹੀਂ, ਸਾਨੂੰ ਕਹਿੰਦੇ ਦੋ ਚੀਜ਼, ਉਹ ਅਸੀਂ ਕਿੱਥੋਂ ਦਈਏ? ਸੋ ਇਹ ਸਾਡੀ ਗਲਤੀ ਹੈ। ਸਾਨੂੰ ਸਮਾਂ ਰਹਿੰਦੇ ਬੱਚਿਆਂ ਨੂੰ ਰਿਸ਼ਤਿਆਂ ਦੀ ਅਹਿਮੀਅਤ ਦੱਸਣੀ ਚਾਹੀਦੀ ਸੀ। ਹੁਣ ਰਿਸ਼ਤੇ ਨਾਤੇ ਉਹਨਾਂ ਨੂੰ ਗਰੰਟਡ ਲੈ ਲਏ, ਈਜ਼ੀ ਲੈ ਲਏ ਵੀ ਕੋਈ ਗੱਲ ਨਹੀਂ, ਭੂਆ ਆਈ ਹੈ ਠੀਕ, ਕੋਈ ਗੱਲ ਨਹੀਂ। ਉਹ ਫਿਰ ਅੱਛਾ ਫੋਨ ਤੇ ਵੀ ਐਂ ਕਹਿੰਦਾ, ਉਹ ਯਾਰ ਖੜ ਜਾ, ਰਿਸ਼ਤੇਦਾਰ ਆਏ ਹੋਣੇ ਨੇ, ਗਏ ਤੋਂ ਬਾਅਦ ਚ ਗੱਲ ਕਰਦਾ। ਮਤਲਬ ਉਹਨੂੰ ਐਂ ਵੀ ਲੱਗਦਾ ਵੀ ਰਿਸ਼ਤੇਦਾਰ ਚੱਲ ਜਾਣ, ਮੈਂ ਫਿਰ ਗੱਲ ਕਰੂੰਗਾ। ਦੇਖੋ ਤੁਸੀਂ ਇੰਨਾ ਈਜ਼ੀ ਲੈ ਗਏ। ਇਹ ਗਲਤੀ ਸਾਡੀ ਹੈ, ਸਾਡੀ ਪੇਰੈਂਟਸ ਦੀ ਗਲਤੀ ਹੈ। ਅਸੀਂ ਉਹਨਾਂ ਨੂੰ ਅਹਿਮੀਅਤ ਨਹੀਂ ਸਿਖਾ ਸਕੇ ਬੱਚਿਆਂ ਨੂੰ।
ਸਰ, ਜਿਵੇਂ ਨਾ ਬਚਪਨ 'ਚ ਹੁਣ ਜਿੱਦਾਂ ਇਹਦੇ ਵਿੱਚ ਤੁਸੀਂ ਜਿਹੜੇ ਪਰਮਿੰਦਰ ਮੈਮ, ਉਹਨਾਂ ਦੇ ਨਾਲ ਇੱਦਾਂ ਦਾ ਰਿਸ਼ਤਾ ਇੱਕ ਦੇ ਦਿਖਾਇਆ ਗਿਆ ਕਿ ਉਹ ਤੁਹਾਡੇ ਸਕੂਲਮੇਟ ਆ, ਹਨਾ? ਤੇ ਉੱਦਾਂ ਹੀ ਬਚਪਨ ਦੀ ਕਿਹੜੀ ਯਾਦਗਾਰੀ ਤੁਹਾਡੀ ਤਾਜ਼ਾ ਹੋਈ ਆ? ਜਿਵੇਂ ਆਪਾਂ ਛੋਟੇ ਹੁੰਦੇ ਬਚਪਨ 'ਚ ਨਾਨਕੇ ਜਾਂਦੇ ਹੁੰਦੇ ਛੁੱਟੀਆਂ ਕੱਟਣ, ਪਰ ਅੱਜ ਕੱਲ੍ਹ ਲੋਕਾਂ ਕੋਲ ਉਹੀ ਆ ਇੱਕ ਮਾਡਰਨਾਈਜੇਸ਼ਨ ਜਿਹੜੀ ਆ ਗਈ, ਕਹਿੰਦੇ ਛੱਡ ਪਰਾਂ ਨਾਨਕੇ ਕੀ ਜਾਣਾ, ਉੱਥੇ ਵੀ ਤਾਂ ਬਹਿਣਾ ਹੀ ਆ, ਆਪਾਂ ਗੋਆ ਚੱਲਦੇ ਆ। ਉਹਨੇ ਕਿੱਦਾਂ ਰਿਸ਼ਤੇ ਇਫੈਕਟ ਕੀਤੇ ਨੇ?
ਉਹਨੇ ਬਹੁਤ ਵੱਡੀ ਗੱਲ ਕੀਤੀ ਹੈ ਕਿ ਉਹਨਾਂ ਰਿਸ਼ਤਿਆਂ ਦੇ ਵਿੱਚ ਜਦੋਂ ਇਕੱਠੇ ਜਾਣਾ, ਸਾਡੇ ਇੱਕ ਰਿਸ਼ਤੇ ਬਣਦੇ ਸੀ ਨਾਨਕੇ, ਸਾਨੂੰ ਜਿਹੜੇ ਉੱਥੇ ਬੱਚੇ ਮਿਲਣੇ ਵੀ ਆਹ ਮੇਰੇ ਨਾਨਕਿਆਂ ਦਾ ਬੱਚਾ ਫਲਾਣਾ ਬੱਚਾ, ਜਾਂ ਅੱਜ ਮੇਰੀ ਭੂਆ ਦਾ ਮੁੰਡਾ ਉੱਥੇ ਆਇਆ ਹੋਇਆ, ਫਲਾਣਾ ਬੰਦਾ ਆਇਆ ਹੋਇਆ। ਉਹਨਾਂ ਨਾਲ ਇੱਕ ਸਾਂਝ ਬਣਦੀ ਸੀ, ਇਕੱਠੇ ਖੇਡਣਾ, ਇਕੱਠੇ ਖਾਣਾ ਪੀਣਾ, ਇਕੱਠੇ ਸੌਣਾ, ਇਕੱਠੇ ਰਹਿਣਾ। ਉਹ ਖਤਮ ਹੋ ਗਈ। ਉਹ ਚੀਜ਼ ਲੈ ਲਈ ਵੀ ਇੱਥੇ ਫੋਟੋ ਖਿੱਚੀਏ, ਇੱਥੇ ਵੀਡੀਓ ਬਣਾਈਏ, ਆਹ ਸਾਡੀ ਗੱਲ ਜਿਹੜੀ ਹੈਗੀ ਹੈ, ਇੱਥੇ ਸਾਡੀ ਯਾਦਗਾਰ ਬਣ ਗਈ, ਇੱਥੇ ਅਸੀਂ ਸੈਲਫੀ ਲੈ ਲਈ, ਇੱਥੇ ਅਸੀਂ ਰੀਲ ਬਣਾ ਲਈ। ਹੁਣ ਸਾਡੇ ਲਈ ਉਹ ਇੰਪੋਰਟੈਂਟ ਰਹਿ ਗਈਆਂ। ਉਹਨਾਂ ਚੀਜ਼ਾਂ ਨੇ ਇਫੈਕਟ ਕੀਤਾ ਗੱਲ। ਅਸੀਂ ਰਿਸ਼ਤੇਦਾਰਾਂ ਜਾ ਕੇ ਵੀ ਦੇਖਿਓ ਤੁਸੀਂ, ਜਦੋਂ ਰਿਸ਼ਤੇਦਾਰੀ ਜਾਂਦੇ ਹਾਂ ਕਿਸੇ 'ਚ, ਜੇ ਸਾਨੂੰ ਪੇਰੈਂਟਸ ਧੱਕੇ ਨਾਲ ਲੈ ਗਿਆ ਤਾਂ ਵੀ ਅਸੀਂ ਆਪਣੇ ਮੋਬਾਈਲ 'ਤੇ ਬੈਠੇ ਹਾਂ, ਤਾਂ ਵੀ ਅਸੀਂ ਸਾਈਡ ਹੋ ਕੇ ਮੋਬਾਈਲ ਹੀ ਚਲਾ ਰਹੇ ਹਾਂ। ਕੋਈ ਬੰਦਾ ਫੋਟੋ ਖਿੱਚ ਰਿਹਾ, ਕੋਈ ਕੁਛ ਕਰ ਰਿਹਾ, ਸਾਡੀ ਉਹਨਾਂ ਨਾਲ ਕੋਈ ਸਾਂਝ ਨਹੀਂ ਹੈ, ਕੋਈ ਗੱਲਬਾਤ ਨਹੀਂ ਹੈ। ਸੋ ਇਹ ਇਸ ਕਰਕੇ ਹੈ ਕਿਉਂਕਿ ਅਸੀਂ ਜਦੋਂ ਬੱਚਾ ਲਰਨਿੰਗ ਪ੍ਰੋਸੈਸ ਵਿੱਚ ਸੀਗਾ, ਜਦੋਂ ਸਿੱਖਣਾ ਸੀ ਉਹਨੇ, ਅਸੀਂ ਉਹਨਾਂ ਨੂੰ ਕੁਛ ਹੋਰ ਸਿਖਾਇਆ। ਅੱਜ ਦੇਖੋ ਮਾਵਾਂ ਬੱਚਿਆਂ ਨੂੰ ਚੁੱਪ ਕਰਾਉਣ ਦੇ ਲਈ ਮੋਬਾਈਲ ਫੜਾ ਦਿੰਦੀਆਂ ਅਤੇ ਮੋਬਾਈਲ 'ਤੇ ਕੀ ਲਾਉਂਦੇ ਆ? ਕਾਰਟੂਨ। ਜਿਹੜੇ ਬੱਚੇ ਨੇ ਬਚਪਨ ਦੇ ਵਿੱਚ ਜਦੋਂ ਆਹ ਡਿਵੈਲਪ ਹੋ ਰਿਹਾ ਉਦੋਂ ਕਾਰਟੂਨ ਦੇਖੇ, ਫਿਰ ਉਹਨੇ ਵੱਡਾ ਹੋ ਕੇ ਕਾਰਟੂਨ ਹੀ ਬਣਨਾ। ਤੁਸੀਂ ਉਹ ਤੋਂ ਭਾਲ ਕੁਛ ਹੋਰ ਰਹੇ ਵੀ ਵਿਗਿਆਨੀ ਬਣੂ, ਡਾਕਟਰ ਬਣੂਗਾ ਇਹ ਨਾ। ਉਹ ਜਿਹਨੂੰ ਤੁਸੀਂ ਬਚਪਨ 'ਚ ਕਾਰਟੂਨ ਦਿਖਾਉਂਦੇ ਹੋ, ਕਾਰਟੂਨ ਹੀ ਬਣਨਾ। ਤੁਸੀਂ ਇਹ ਫਿਰ ਸਿੱਖਿਆ ਕਦੇ ਨਾ ਉਹਨਾਂ 'ਤੇ ਤਵੱਕੋ ਰੱਖੋ ਕਿ ਇਹ ਕੋਈ ਵੱਡਾ ਕੰਮ ਕਰਨਗੇ, ਵੱਡੇ ਬੰਦੇ ਬਣਨਗੇ, ਉਹ ਫਿਰ ਉਹੋ ਜਿਹੇ ਬਣਨਗੇ।
ਤੇ ਸਰ, ਤੁਹਾਨੂੰ ਕੀ ਲੱਗਦਾ ਪਿਆ ਅੱਜ ਦੇ ਟਾਈਮ 'ਚ ਕਿਹੜੀ ਇੱਦਾਂ ਦੀ ਪਰਸਨੈਲਿਟੀ ਆ? ਤੁਸੀਂ ਤਾਂ ਚਲੋ ਕਰ ਹੀ ਰਹੇ ਹੋ, ਤੁਹਾਡੀ ਆਵਾਜ਼ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਤੁਸੀਂ ਬਾ ਕਮਾਲ ਪਹੁੰਚਾਉਂਦੇ ਹੋ ਪੰਜਾਬੀਅਤ ਬਾਰੇ, ਪਰ ਹੁਣ ਕਿਹੜੀ ਪਰਸਨੈਲਿਟੀ ਇੱਦਾਂ ਦੀ ਜਿਹੜੀ ਜ਼ਿਆਦਾ ਇਫੈਕਟ ਪਾ ਰਹੀ ਆ?
ਨਹੀਂ, ਪਰਸਨੈਲਿਟੀ ਮਤਲਬ ਤੁਸੀਂ ਕਲਾਕਾਰ ਦੀ ਗੱਲ?
ਕੋਈ ਕਲਾਕਾਰ, ਤੁਹਾਨੂੰ ਕੀ ਲੱਗਦਾ ਕੌਣ ਜਿਹੜੀ ਪੰਜਾਬੀਆਂ ਨੂੰ ਪੂਰੇ ਦੇਸ਼ 'ਚ?
ਮੈਂ ਤੁਹਾਨੂੰ ਅੰਦਰ ਵੀ ਇਹੀ ਗੱਲ ਕਹੀ, ਸਾਡੇ 'ਚ ਤਾਂ ਪੰਜਾਬੀਆਂ 'ਚ ਇੱਕ ਵੱਡੀ ਪ੍ਰੋਬਲਮ ਆ ਗਈ। ਮੈਂ ਜਿਹੜੀ ਅੰਦਰ ਗੱਲ ਬੋਲੀ ਹੈ, ਅਸੀਂ ਨਾ ਪ੍ਰਾਊਡ ਫੀਲ ਕਰਨ ਤੋਂ ਹਟ ਗਏ। ਅਸੀਂ ਨਾ ਕਿਸੇ ਡਾਕਟਰ 'ਤੇ ਪ੍ਰਾਊਡ ਕੀਤਾ, ਨਾ ਕਿਸੇ ਵਿਗਿਆਨੀ 'ਤੇ ਕੀਤਾ, ਨਾ ਕਿਸੇ ਰਾਈਟਰ 'ਤੇ ਕੀਤਾ, ਨਾ ਕਿਸੇ ਕਲਾਕਾਰ 'ਤੇ, ਨਾ ਅਫਸਰ 'ਤੇ, ਨਾ ਕਿਸੇ ਲੀਡਰ 'ਤੇ। ਸਾਨੂੰ ਹੋਰ ਚੰਗੇ ਲੱਗਦੇ ਨੇ, ਸਾਡੇ ਬੰਦੇ ਕੰਪੈਰੀਜ਼ਨ ਕਰਨਗੇ, ਆਹ ਦੇਖੋ ਜੀ, ਆਹ ਜਿਹੜਾ ਖਿਡਾਰੀ ਹੈ ਇਹ ਫਲਾਣੇ ਮੁਲਕ ਦਾ, ਇਹਦੀ ਇੱਕ ਲੱਤ ਹੈ ਨਹੀਂ ਸੀ, ਇਹਨੇ ਫਿਰ ਵੀ ਆਹ ਮੈਡਲ ਜਿੱਤਿਆ। ਸਾਡੀਆਂ ਕੁੜੀਆਂ ਨੇ ਇਹੋ ਜਿਹੇ ਮਾਹੌਲਾਂ 'ਚ ਰਹਿ ਕੇ, ਇਹੋ ਜਿਹੇ ਘਰਾਂ 'ਚੋਂ ਉੱਠ ਕੇ, ਇੰਨੀਆਂ ਤੰਗੀਆਂ ਦੇ ਬਾਵਜੂਦ ਕਿਵੇਂ ਸਟਰਗਲ ਕਰਕੇ ਇਸ ਤੱਕ ਪਹੁੰਚੀਆਂ, ਅਸੀਂ ਉਹਨੂੰ ਕਦੇ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਅਸੀਂ ਉਹਨੂੰ ਕਦੇ ਰੀਪ੍ਰਜੈਂਟ ਨਹੀਂ ਕਰਦੇ ਵੀ ਇਹ ਸਾਡੀ ਕੁੜੀ ਹੈ। ਸਾਨੂੰ ਹੋਰ ਚੰਗੇ ਲੱਗਦੇ ਨੇ। ਜਿਵੇਂ ਅੱਜ ਦੀ ਜਨਰੇਸ਼ਨ ਦੀ ਆਪਾਂ ਗੱਲ ਕਰਦੇ ਹਾਂ, ਅੱਜ ਦੀ ਜਨਰੇਸ਼ਨ ਨੂੰ ਚੰਗਾ ਲੱਗਦਾ ਵੀ ਜਿਹੜਾ ਉਹ ਚਾਰ ਘਰ ਛੱਡ ਕੇ ਬਜ਼ੁਰਗ ਰਹਿੰਦਾ, ਇਹ ਅੰਕਲ ਬਹੁਤ ਵਧੀਆ ਨੇ, ਜੇ ਕਿਤੇ ਇਹ ਮੇਰੇ ਡੈਡੀ ਹੁੰਦੇ। ਜਿਹੜੀ ਇੱਧਰਲੇ ਪਾਸੇ ਰਹਿੰਦੀ ਹੈ ਪੰਜ ਘਰ ਛੱਡ ਕੇ, ਜੇ ਕਿ ਬੜੀ ਠੀਕ ਹੈ, ਬੜੀ ਵਧੀਆ ਗੱਲਾਂ ਕਰਦੀ, ਬੜੇ ਚੰਗੇ ਬਲੌਗ ਬਣਾਉਂਦੀ ਹੈ, ਇਹ ਕਿਤੇ ਮੇਰੀ ਮੰਮੀ ਹੁੰਦੀ, ਇਹ ਕਿਤੇ ਮੇਰੀ ਆਂਟੀ ਹੁੰਦੀ, ਇਹ ਕਿਤੇ ਮੇਰੀ ਭੈਣ ਹੁੰਦੀ ਹੈ। ਜਿਹੜੇ ਸਾਡੇ ਘਰੇ ਹੈ ਉਹ ਸਾਨੂੰ ਚੰਗੇ ਨਹੀਂ ਲੱਗ ਰਹੇ। ਸੋ ਇਹੀ ਕਾਰਨ ਹੈ ਕਿ ਇਹ ਉਹਨਾਂ ਦੀ ਜਿਹੜੀ ਸਕੂਲਿੰਗ ਹੈ ਉਹ ਸਹੀ ਨਹੀਂ ਹੋਈ। ਸਾਨੂੰ ਇਹ ਲੱਗਿਆ ਕਿ ਜਿਹੜੇ ਬਿਲਡਿੰਗਾਂ ਵੱਡੀਆਂ ਵੱਡੀਆਂ ਅਸੀਂ ਬਣਾ ਲਈਆਂ, ਅਸੀਂ ਬਿਲਡਿੰਗਾਂ ਦੇ ਵਿੱਚ ਸਾਨੂੰ ਲੱਗਦਾ ਕਿ ਇੱਥੇ ਬੱਚੇ ਸਾਡੇ ਸੇਫ ਨੇ, ਬੱਚੇ ਪੜ੍ਹਨਗੇ। ਬੱਚਿਆਂ ਨੂੰ ਕਦੇ ਬਿਲਡਿੰਗਾਂ ਨਹੀਂ ਪੜ੍ਹਾਉਂਦੀਆਂ, ਬੱਚਿਆਂ ਨੂੰ ਕਦੇ ਬਿਲਡਿੰਗਾਂ ਨਹੀਂ ਸਿਖਾਉਂਦੀਆਂ। ਬੱਚਿਆਂ ਨੂੰ ਕਿਤਾਬੀ ਗਿਆਨ ਤੋਂ ਇਲਾਵਾ ਮੋਰਲ ਗਿਆਨ ਦੀ ਲੋੜ ਹੁੰਦੀ ਹੈ, ਮੋਰਲ ਵੈਲਿਊਜ਼ ਦੀ ਲੋੜ ਹੁੰਦੀ ਹੈ। ਇਹ ਮੋਰਲ ਵੈਲਿਊਜ਼ ਹੀ ਖਤਮ ਕਰ ਲਈਆਂ। ਨੈਤਿਕ ਸਿੱਖਿਆ ਦੀ ਲੋੜ ਹੁੰਦੀ ਹੈ ਕਿ ਨੈਤਿਕ ਸਿੱਖਿਆ ਕੀ ਹੁੰਦੀ, ਸਾਡੀਆਂ ਕਦਰਾਂ ਕੀਮਤਾਂ ਕੀ ਹੁੰਦੀਆਂ, ਅਸੀਂ ਉਹ ਸਿਖਾਇਆ ਹੀ ਨਹੀਂ। ਅਸੀਂ ਬੱਚਿਆਂ ਦੇ ਦਿਮਾਗ ਸ਼ੁਰੂ ਤੋਂ ਹੀ ਭਰਤਾ ਵੀ ਤੂੰ ਪੁੱਤ IT sector ਜਾਣਾ ਹੈ, ਤੂੰ ਪੁੱਤ ਡਾਕਟਰ ਬਣਨਾ ਹੈ, ਤੂੰ ਪੁੱਤ ਇੰਜੀਨੀਅਰ ਬਣਨਾ ਹੈ, ਤੂੰ ਪੁੱਤ ਪਲੱਸ 2 ਕਰ ਤੈਂ ਬਾਹਰ ਜਾਣਾ ਹੈ, ਤੈਨੂੰ ਅਸੀਂ ਆਈਲੈਟਸ ਕਰਾਉਣੀ ਹੈ। ਦੱਸੋ ਆਈਲੈਟਸ ਕਿਹੜੀ ਡਿਗਰੀ ਹੈ? ਸੋ ਇਸ ਕਰਕੇ ਨਾ ਅਸੀਂ ਬੱਚਿਆਂ ਨੂੰ ਛੋਟੇ ਹੁੰਦੇ ਫੀਡ ਕਰਤਾ ਦਿਮਾਗ ਦੇ ਵਿੱਚ ਵੀ ਫਲਾਣੇ ਕੋਲ ਫਲਾਣੀ ਕਾਰ ਹੈ ਪੁੱਤ, ਮੇਰੇ ਪੁੱਤ ਨੇ ਇਹਦੇ ਨਾਲੋਂ ਵੱਡੀ ਕਾਰ ਲੈਣੀ ਜਾ ਕੇ। ਉਹ ਪੁੱਤ ਫਿਰ ਜਿਹੜੇ ਮਰਜ਼ੀ ਤਰੀਕੇ ਨਾਲ ਲਵੇ, ਗਲਤ ਨਾਲ ਲਵੇ, ਠੀਕ ਨਾਲ ਲਵੇ। ਸੋ ਇਹ ਚੀਜ਼ਾਂ ਅਸੀਂ ਵਿਚਾਰਨੀਆਂ ਸੀ, ਅਸੀਂ ਬੱਚੇ ਦੀ ਸ਼ਖਸੀਅਤ ਕਿਹੋ ਜਿਹੀ ਬਣਾਉਣੀ ਹੈ। ਅਸੀਂ ਬੱਚੇ ਦੀ ਸ਼ਖਸੀਅਤ ਬਣਾਉਣ ਪਰ ਜ਼ੋਰ ਨਹੀਂ ਦਿੱਤਾ ਹੈਗਾ। ਇਹ ਸਾਡਾ ਬੜਾ ਡਰਾਬੈਕ ਹੈ ਜਿਹਦੇ ਜਿਹਦੇ ਖਮਿਆਜੇ ਸਾਨੂੰ ਭੁਗਤਣੇ ਪੈਣੇ ਆਉਣ ਵਾਲੇ ਟਾਈਮ 'ਚ ਜਾ ਕੇ।
ਤੇ ਤੁਸੀਂ ਪਰਸਨਲੀ ਕਿਹੜੇ ਆਰਟਿਸਟ ਨੂੰ ਜ਼ਿਆਦਾ ਮਤਲਬ ਕਹਿੰਦੇ ਆ ਨਾ ਉਹੀ ਤਾਰੀਫ ਕਰਦੇ ਹੋ ਜਿਹਦੀ ਤੁਹਾਨੂੰ ਲੱਗਦਾ ਕਿ ਪੰਜਾਬੀਅਤ ਨੂੰ ਪ੍ਰਮੋਟ ਕਰ ਰਿਹਾ?
ਇਹ ਨਾ ਤੁਸੀਂ ਬੜਾ ਫਸਾਉਣ ਵਾਲਾ ਸਵਾਲ ਪੁੱਛਦੇ ਹੋ। ਦੇਖੋ, ਕਲਾਕਾਰ ਸਾਰੇ ਹੀ ਚੰਗੇ ਹੁੰਦੇ ਨੇ, ਮਸਲਾ ਇਹ ਨਹੀਂ ਹੈ। ਜਿਹੋ ਜਿਹਾ ਕਲਾਕਾਰ ਨਾ ਸਾਡੇ ਸਮਾਜ ਦੇ ਵਿੱਚ ਸਾਡਾ ਸਿਨੇਮਾ ਪ੍ਰੈਜ਼ੈਂਟ ਕਰਦਾ, ਸਾਡਾ ਮਸਲਾ ਇਹ ਹੈ ਅਸੀਂ ਉਹਨੂੰ ਉਹੀ ਸੋਚ ਲੈਂਦੇ ਹਾਂ। ਅਸਲ ਕਿ ਉਹ ਤਾਂ ਕਿਰਦਾਰ ਕਰ ਰਿਹਾ ਹੁੰਦਾ, ਉਹੀ ਤਾਂ ਮਜਬੂਰੀ ਹੁੰਦੀ ਕਿ ਤੂੰ ਇਹੋ ਜਿਹਾ ਬਣਨਾ। ਕਿਸੇ ਨੇ ਡਾਕੂ ਬਣਨਾ, ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਇੰਜੀਨੀਅਰ ਬਣਨਾ, ਕਿਸੇ ਨੇ ਚੰਗਾ ਬਣਨਾ, ਕਿਸੇ ਨੇ ਮਾੜਾ ਬਣਨਾ, ਉਹ ਤਾਂ ਕਿਰਦਾਰ ਕਰ ਰਹੇ ਆ। ਪਰ ਬੇਸਿਕ ਮਸਲਾ ਇਹ ਹੈ ਕਿ ਜਿਹੜਾ ਕਲਾਕਾਰ ਹੈ ਉਹਦੇ ਕੋਲ ਖਾਸੀ ਨੌਲੇਜ ਚਾਹੀਦੀ ਹੈ। ਉਹ ਬੰਦੇ ਨੂੰ ਮਤਲਬ ਜਿਵੇਂ ਅਲੱਗ-ਅਲੱਗ ਡਿਪਾਰਟਮੈਂਟ ਨੇ, ਚਾਹੇ ਪੁਲਿਸ ਹੈ, ਡਾਕਟਰ ਹੈ, ਇੰਜੀਨੀਅਰ ਹੈ, ਜਿੰਨੇ ਵੀ ਡਿਪਾਰਟਮੈਂਟ ਨੇ, ਸਾਰਿਆਂ ਬਾਰੇ ਮਾੜਾ ਮੋਟਾ ਪਤਾ ਹੋਣਾ ਚਾਹੀਦਾ ਤਾਂ ਕਿ ਕੱਲ੍ਹ ਨੂੰ ਕੋਈ ਉਹਨੂੰ ਉਹੋ ਜਿਹਾ ਕਿਰਦਾਰ ਮਿਲ ਜੇ ਤਾਂ ਉਹ ਸਰਚ ਕਰਕੇ ਉਹੋ ਜਿਹਾ ਕਿਰਦਾਰ ਕਰ ਸਕੇ। ਜਾਂ ਲਿਟਰੇਚਰ ਪੜ੍ਹਨਾ ਬੜਾ ਜ਼ਰੂਰੀ ਹੈ। ਮੈਂ ਅਕਸਰ ਗੱਲ ਕਰਦਾ ਹੁੰਦਾ, ਮੈਨੂੰ ਚੰਗੇ ਲੱਗਦੇ ਨੇ ਨਿਰਮਲ ਰਿਸ਼ੀ ਭੈਣ ਜੀ, ਜਿਨ੍ਹਾਂ ਨੇ ਘੱਟੋ ਘੱਟ ਲਾਈਫ ਦਾ ਇੱਕ ਟਾਰਗੇਟ ਬਣਾ ਕੇ ਉੱਥੇ ਲਾਈਫ ਲਾਈ ਆਪਣੀ।
ਕਿ ਮੈਂ ਕੋਈ ਜਵਾਕ ਨਹੀਂ ਜੰਮਣੇ, ਮੈਂ ਕੋਈ ਵਿਆਹ ਨਹੀਂ ਕਰਾਉਣਾ, ਮੇਰਾ ਟਾਰਗੇਟ ਇਹ ਹੈ ਤੇ ਮੈਂ ਇਹ ਅਚੀਵ ਕਰਨਾ। ਮੈਂ ਮਾਨਸਾ ਵਰਗੇ ਜਿਹੜੇ ਜਿਹਨੂੰ ਲੋਕ ਬੈਕਵਰਡ ਕਿਹਾ ਕਰਦੇ ਸੀ, ਅੱਜ ਤਾਂ ਬਹੁਤ ਵੱਡਾ ਜ਼ਿਲ੍ਹਾ ਹੈ, ਉਹ ਬਹੁਤ ਵੱਡੀ ਧਰਤੀ ਹੈ, ਵੀ ਮੈਂ ਉਹਨਾਂ ਦੇ ਪਿੰਡਾਂ ਚੋਂ ਨਿਕਲ ਕੇ ਮੈਂ ਕੁਛ ਅਚੀਵ ਕਰਨਾ, ਖਾਸ ਕਰਕੇ ਕੁੜੀਆਂ ਲਈ ਰੀਪ੍ਰਜੈਂਟ ਬਣਨਾ, ਰਾਹ ਦਸੇਰੇ ਬਣਨਾ। ਗੁਰਪ੍ਰੀਤ ਘੁੱਗੀ, ਤੁਸੀਂ ਕਿਸੇ ਟੌਪਿਕ 'ਤੇ ਗੱਲ ਕਰੋ, ਉਹ ਲਿਟਰੇਚਰ ਪੜ੍ਹਨ ਵਾਲਾ ਬੰਦਾ ਹੈ, ਉਹ ਲਿਟਰੇਚਰ ਨੂੰ ਜਾਣਨ ਵਾਲਾ ਬੰਦਾ ਹੈ। ਕਰਮਜੀਤ ਅਨਮੋਲ ਜਿਹੋ ਜਿਹੇ ਘਰਾਂ 'ਚੋਂ ਉੱਠ ਕੇ ਆਇਆ, ਜਿਹੋ ਜਿਹੇ ਹਾਲਾਤਾਂ 'ਚੋਂ ਉੱਠ ਕੇ ਆਇਆ, ਉਹਨੇ ਦੁਨੀਆ ਦੇ ਨਕਸ਼ੇ 'ਤੇ ਆਪਣਾ ਇੱਕ ਨਾਂ ਸਥਾਪਿਤ ਕੀਤਾ। ਸੋ ਇਹ ਉਹ ਲੋਕ ਨੇ, ਗਾਇਕੀ 'ਚ ਵੀ, ਮਤਲਬ ਅਦਾਕਾਰੀ 'ਚ ਵੀ, ਇਹ ਉਹ ਲੋਕ ਨੇ, ਚੰਗੇ ਲੋਕ ਨੇ। ਗੁੱਗੂ ਗਿੱਲ ਸਾਡਾ ਸਦਾ ਬਹਾਰ ਅਭਿਨੇਤਾ ਹੈ। ਸੋ ਇਸ ਕਰਕੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਮੈਂ ਪਿਆਰ ਕਰਦਾ। ਬੀਨੂ ਢਿੱਲੋਂ ਵਰਗਾ ਬੰਦਾ ਜਿਹੜਾ ਭੰਗੜਾ ਪਾਉਂਦਾ ਪਾਉਂਦਾ ਪਹਿਲਾਂ ਕਰੈਕਟਰ ਰੋਲ ਕੀਤੇ, ਕਰੈਕਟਰ ਰੋਲ ਕਰਨ ਤੋਂ ਬਾਅਦ ਫਿਰ ਹੀਰੋ ਬਣਿਆ, ਹੀਰੋ ਬਣਨ ਤੋਂ ਬਾਅਦ ਪ੍ਰੋਡਿਊਸਰ ਬਣਿਆ। ਸੋ ਇਹ ਹੁੰਦਾ ਨਹੀਂ, ਅਕਸਰ ਬੰਦਾ ਪਤਾ ਕੀ ਕਰਦਾ, ਮਤਲਬ ਜਿਵੇਂ ਤੁਸੀਂ ਹੋ ਫੋਰ ਐਗਜ਼ਾਮਪਲ, ਤੁਸੀਂ ਤੁਹਾਡੇ ਮਨ 'ਚ ਸੋਚ ਲਿਆ ਮੈਂ ਪੱਤਰਕਾਰ ਬਣਨਾ, ਆਪਣਾ ਚੈਨਲ ਖੋਲ੍ਹਿਆ, ਪੱਤਰਕਾਰ ਬਣ ਗਏ। ਇੱਕ ਬੰਦਾ ਕਹਿੰਦਾ ਮੈਂ ਪੱਤਰਕਾਰ ਬਣ ਤਾਂ ਗਿਆ, ਪਰ ਮੇਰੀ ਮੰਜ਼ਿਲ ਇੱਥੇ ਨਹੀਂ ਹੈ, ਮੈਂ ਕੱਲ੍ਹ ਨੂੰ ਇੱਕ ਵੱਡਾ ਆਪਣਾ ਚੈਨਲ ਖੜ੍ਹਾ ਕਰਨਾ, ਮੈਂ ਕੱਲ੍ਹ ਨੂੰ ਜਿਹੜੇ ਚੈਨਲ 'ਚ ਕੰਮ ਕਰਦਾ ਇਹਨੂੰ ਵੱਡਾ ਕਰਨਾ ਹੈ। ਮੈਂ ਚਾਹੇ ਕਿਸੇ ਚੈਨਲ 'ਚ ਕੰਮ ਕਰਾਂ, ਮੈਂ ਲੋਕਾਂ ਨੂੰ ਦੱਸਣਾ ਕਿ ਮੈਂ ਇਹੋ ਜਿਹੀਆਂ ਕਹਾਣੀਆਂ ਲੈ ਕੇ ਆਇਆ ਜਿਹੜਾ ਮੇਰਾ ਅਸਲ ਫਰਜ਼ ਸੀਗਾ। ਸੋ ਇਸ ਤਰ੍ਹਾਂ ਜਿਹੜਾ ਬੰਦਾ ਕੋਈ ਅਚੀਵ ਕਰ ਲੈਂਦਾ, ਉਹ ਉਹਦੇ ਵਿੱਚ ਵੀ ਅੱਗੇ ਉਮੀਦ ਕਰਦਾ ਮੈਂ ਇਹ ਤੋਂ ਹੋਰ ਅੱਗੇ ਜਾਣਾ। ਸੋ ਉਹ ਲੋਕ ਚੰਗੇ ਲੱਗਦੇ ਨੇ ਹਮੇਸ਼ਾ। ਇਹੋ ਜਿਹੇ ਸਾਡੇ ਕੋਲ ਬਹੁਤ ਸਾਰੇ ਚੰਗੇ ਲੋਕ ਨੇ।
ਰਿਸ਼ਤੇ ਨਾਤੇ ਫਿਲਮ ਦੀ ਗੱਲ ਕਰੀਏ ਤੇ ਇਹ ਲੋਕਾਂ ਨੂੰ ਕੀ ਸੰਦੇਸ਼ ਲੈ ਕੇ ਆ ਰਹੀ ਹੈ?
ਇਹ ਇਹੀ ਸੰਦੇਸ਼ ਦਿੰਦੀ ਹੈ ਕਿ ਰਿਸ਼ਤੇ ਨਾਤੇ ਨੇ ਜਿਹੜੇ, ਇਹਨਾਂ ਨੂੰ ਸਮਝਣਾ, ਇਹਨਾਂ ਨੂੰ ਬਚਾ ਕੇ ਰੱਖਣਾ ਜ਼ਰੂਰੀ ਹੈ। ਜੇ ਆਪਾਂ ਰਿਸ਼ਤਿਆਂ ਨੂੰ ਬਚਾ ਕੇ ਰੱਖਾਂਗੇ ਤਾਂ ਅਸੀਂ ਆਪਣੇ ਬੱਚਿਆਂ ਤੋਂ ਪ੍ਰਾਊਡ ਫੀਲ ਕਰ ਸਕਦੇ ਹਾਂ, ਤਾਂ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕਦੇ ਹਾਂ। ਸਾਡਾ ਕੰਮ ਸਿਰਫ ਬੱਚਿਆਂ ਨੂੰ ਜਾਇਦਾਦਾਂ ਦੇਣਾ ਨਹੀਂ, ਸਾਡਾ ਕੰਮ ਬੱਚਿਆਂ ਨੂੰ ਮੋਰਲ ਚੀਜ਼ਾਂ ਦੇ ਕੇ ਜਾਣਾ ਵੀ ਹੈ।